ਇਹ ਜੀ ਕੱਲ੍ਹ ਵੀ ਉੱਧਰ ਬਲਾਕ ਦਿਹਾਤ ਦੇ ਵਿੱਚ 5000 ਫਾਰਮ ਵੰਡਿਆ ਸੀ, ਉਹ ਅੱਜ ਭਰ ਕੇ ਆ ਗਿਆ। ਅੱਜ ਵੀ ਆ ਸ਼ਹਿਰ ਦਾ ਅਸੀਂ ਸ਼ੁਰੂਆਤ ਕੀਤਾ ਹੈ ਔਰ ਮੈਨੂੰ ਲੱਗਦਾ ਕੱਲ੍ਹ ਨੂੰ ਇਹ ਵੀ 5000 ਭਰ ਜਾਏਗਾ। ਔਰ ਲੋਕਾਂ ਦੇ ਵਿੱਚ ਇੱਕ ਆਸ ਹੋਈ ਹੈ ਕਿ ਰਾਹੁਲ ਗਾਂਧੀ ਜੀ ਨੇ ਜਿਹੜੇ ਹੇਰਾਫੇਰੀਆਂ ਕਰਕੇ ਜਿੱਤਦੇ ਸੀ, ਵੋਟ ਚੋਰੀ ਕਰਕੇ ਜਿੱਤਦੇ ਸੀ, ਉਹਨਾਂ ਦੀ ਚੋਰੀ ਫੜੀ ਹੈ। ਔਰ ਰਾਹੁਲ ਗਾਂਧੀ ਦਾ ਇਹ ਘਰ ਘਰ ਆਵਾਜ਼ ਪਹੁੰਚਾਉਣ ਵਾਸਤੇ ਵੋਟ ਚੋਰ ਗੱਦੀ ਛੋੜ ਦੇ ਆ ਫਾਰਮ ਅਸੀਂ ਭਰ ਰਹੇ ਹਾਂ, ਦੇਖੋ। ਔਰ ਲੋਕਾਂ ਤੱਕ ਪਤਾ ਲੱਗੇ ਕਿ ਬੀਜੇਪੀ ਨੇ ਜਿਹੜੀ ਦੂਜੀ ਵਾਰੀ, ਤੀਜੀ ਵਾਰੀ ਸਰਕਾਰ ਬਣਾਈ ਹੈ, ਹੇਰਾਫੇਰੀ ਕਰਕੇ ਬਣਾਈ ਹੈ। ਔਰ ਮੈਂ ਸਮਝਦਾ ਕਿ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਔਰ ਵਰਕਰ ਸਾਥੀ ਸਾਰੇ ਹੀ ਚਾਅ ਦੇ ਨਾਲ ਲੱਗੇ ਹੋਏ ਨੇ ਤੇ ਪੂਰੀ ਦਿਨ ਰਾਤ ਕਰਕੇ ਇਹ ਫਾਰਮ ਭਰ ਰਹੇ ਨੇ।
ਮੰਤਰੀ ਸਾਹਿਬ ਸਰ ਚੋਰੀ ਫੜੀ ਹੈ, ਉਹਦੇ ਤਹਿਤ ਰਾਹੁਲ ਗਾਂਧੀ ਜੀ ਦੇ ਹੁਕਮ ਦੇ ਅਨੁਸਾਰ ਅੱਜ ਮੰਤਰੀ ਸਾਹਿਬ ਨੇ ਸਾਰਿਆਂ ਨੇ ਸਾਡੇ ਸ਼ਹਿਰ ਦੇ ਵਿੱਚ ਅਸੀਂ ਇਕੱਲੇ ਇਕੱਲੇ ਕੋਲ ਜਾ ਕੇ ਫਾਰਮ ਭਰਾਵਾਂਗੇ। ਇਹ ਬਹੁਤ ਵੱਡਾ ਲੋਕਾਂ 'ਚ ਜਾਗਰਤੀ ਹੋਊਗੀ, ਹਰ ਇੱਕ ਨੂੰ ਪਤਾ ਲੱਗੂਗਾ ਵੀ ਮੈਂ ਆਪਣੀ ਵੋਟ ਵੀ ਚੈੱਕ ਕਰਾਂ। ਇਸ ਕਰਕੇ ਬੀਜੇਪੀ ਦੀ ਜਿਹੜੀ ਚੋਰੀ ਹੈ, ਉਹ ਫੜੀ ਹੈ ਔਰ ਰਾਹੁਲ ਗਾਂਧੀ ਜੀ ਨੇ ਬਹੁਤ ਵੱਡਾ ਉਪਕਾਰ ਕੀਤਾ ਔਰ ਲੋਕਾਂ ਨੂੰ ਸਾਰੇ ਅਧਿਕਾਰ ਜਿਹੜੇ ਆ ਵੋਟ ਪਾਉਣ ਦੇ ਮਿਲਣਗੇ।
ਕਿ ਜਿਹੜਾ ਕਮਿਸ਼ਨ, ਇਲੈਕਸ਼ਨ ਕਮਿਸ਼ਨ ਠੱਗੀ ਮਾਰ ਰਿਹਾ ਕਿ ਲਾਸਟ ਮੋਮੈਂਟ ਤੇ ਬਲਕ ਵੋਟਾਂ ਕੱਟੀਆਂ ਜਾਂਦੀਆਂ ਨੇ ਤੇ ਬਲਕ ਵੋਟਾਂ ਹੀ ਐਡ ਕਰਤੀਆਂ ਜਾਂਦੀਆਂ ਨੇ। ਉਸ ਪ੍ਰਣਾਲੀ ਨੂੰ ਕੋਈ ਮੈਕੈਨਿਜ਼ਮ ਠੀਕ ਹੋਣਾ ਚਾਹੀਦਾ। ਨੰਬਰ 2 ਤੇ ਜਿਹੜੀ ਵੋਟ ਹੈ, ਉਸ ਦੀ ਜਿਹੜੀ ਸੂਚੀ ਬਣਦੀ ਹੈ, ਉਹਦੇ ਤੇ ਫੋਟੋ ਲੱਗੀ ਹੋਈ ਹੈ, ਉਹਨਾਂ ਨੂੰ ਬਗੈਰ ਕਿਸੇ ਵੀ ਤਰੀਕੇ ਨਾਲ ਦੇਖੇ ਕੱਟ ਰਹੇ ਨੇ, 100-100 ਵੋਟ ਕੱਟਤੀ, 100-100 ਐਡ ਕਰਤੀ, ਉਸ ਦਾ ਕੋਈ ਮੈਕੈਨਿਜ਼ਮ ਹੋਣਾ ਚਾਹੀਦਾ। ਨੰਬਰ 2 ਦੇ ਉੱਤੇ ਜੀ ਜਿਹੜਾ ਹੈਗਾ ਯੋਜਨਾਬੱਧ ਤਰੀਕੇ ਦੇ ਨਾਲ ਵੋਟਰਾਂ ਨੂੰ ਦਬਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਸ਼ਾਮਲ ਅਧਿਕਾਰੀਆਂ ਦੇ ਉੱਤੇ ਮੁਕੱਦਮਾ ਚੱਲੇ, ਉਹਨਾਂ ਦੀ ਜਵਾਬਦੇਹੀ ਬਣੇ ਜੀ। ਨੰਬਰ 2 ਦੇ ਉੱਤੇ ਜਿਹੜੀ ਹੈਗਾ ਕਿ ਵੀ ਗਲਤ ਢੰਗ ਨਾਲ ਜਿਹੜੇ ਵੋਟਾਂ ਮਿਟਾਈਆਂ ਜਾਂਦੀਆਂ ਨੇ ਤੇ ਜਾਂ ਨਵੀਆਂ ਬਣਾਈਆਂ ਜਾਂਦੀਆਂ ਨੇ, ਉਹਦੀ ਕੋਈ ਸ਼ਿਕਾਇਤ ਪ੍ਰਣਾਲੀ ਨਹੀਂ ਹੈ ਇਲੈਕਸ਼ਨ ਕਮਿਸ਼ਨ ਕੋਲੇ। ਕੋਈ ਪੁੱਛੇ ਨਹੀਂ, ਲਾਸਟ ਦਿਨ ਕੱਲ੍ਹ ਨੂੰ ਵੋਟਾਂ ਪੈਣੀਆਂ ਹੁੰਦੀਆਂ ਨੇ, ਇੱਕ ਦਿਨ ਪਹਿਲਾਂ 100 ਵੋਟ ਨਵੀਂ ਬਣ ਕੇ ਆ ਜਾਂਦੀ ਹੈ। ਜਾਂ ਸਾਨੂੰ ਜਾ ਕੇ ਆਪਣਾ ਪਤਾ ਲੱਗਦਾ ਇਲੈਕਸ਼ਨ ਬੂਥ ਦੇ ਉੱਤੇ ਕਿ ਸਾਡੀ ਤਾਂ ਵੋਟ ਹੈ ਨਹੀਂ, ਇਕੱਠੀਆਂ ਹੀ ਨਹੀਂ, ਘਰ ਦੀਆਂ ਵੋਟਾਂ ਹੀ ਨਹੀਂ ਹੈ। ਉਸ ਤੇ ਉਹ ਜਿਹੜੀ ਹੈਗਾ ਕਿ ਸਿਸਟਮੈਟਿਕ ਤੌਰ ਦੇ ਉੱਤੇ ਇੱਕ ਪਾਰਟੀ ਹੈ ਜਿਹੜੀ ਰੂਲਿੰਗ ਪਾਰਟੀ ਹੈ ਇੰਡੀਆ ਦੀ, ਉਹ ਸਾਰੇ ਸਾਡੇ ਦੇਸ਼ ਵਾਸੀਆਂ ਨਾਲ, ਨਾਗਰਿਕਾਂ ਨਾਲ ਠੱਗੀ ਮਾਰ ਰਹੀ ਹੈ। ਵੋਟਾਂ ਪਾਓ, ਵੋਟਾਂ ਜਿਹਨੂੰ ਪਾਉਣਗੇ ਲੋਕ ਜਿੱਤਣ, ਉਸ ਤਰ੍ਹਾਂ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਵੀ ਤੁਸੀਂ ਠੱਗੀ ਮਾਰ ਕੇ ਜਿੱਤੋ। ਇਸ ਕਰਕੇ ਉਹਦੇ ਵਾਸਤੇ ਅਸੀਂ ਨੇ ਇਹ ਸਿਸਟਮ ਚਲਾਇਆ ਹੈ।
ਜਿਸ ਤਰ੍ਹਾਂ ਕਿ ਅੱਜ ਸ਼ਹਿਰ ਦੀ ਮੀਟਿੰਗ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨੇ ਆਪਣੀ ਕੋਠੀ ਬੁਲਾਈ ਅਤੇ ਸ਼ਹਿਰ ਦੇ ਵਿੱਚ ਜੋ ਇਹ ਵੋਟ ਚੋਰ ਗੱਦੀ ਛੋੜ ਦਾ ਜੋ ਫਾਰਮ ਨੇ, ਇਹ ਭਰੇ ਜਾ ਰਹੇ ਨੇ ਔਰ ਸਭ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਵੋਟ ਦੀ ਚੋਰੀ ਹੋ ਰਹੀ ਹੈ। ਸਾਡੇ ਲੀਗਲ ਸੈੱਲ ਦੇ ਜੋ ਪ੍ਰਧਾਨ ਨੇ ਮਝੈਲ ਸਾਹਿਬ, ਉਹਨਾਂ ਨੇ ਡਿਟੇਲ 'ਚ ਤੁਹਾਨੂੰ ਦੱਸ ਦਿੱਤਾ ਕਿ ਇਹ ਜਿਹੜੀ ਵੋਟ ਚੋਰੀ ਹੈ ਕਿਵੇਂ ਹੋ ਰਹੀ ਹੈ। ਕੱਲ੍ਹ ਵੀ ਦਿਹਾਤੀ ਏਰੀਏ ਦੇ ਵਿੱਚ ਤਕਰੀਬਨ 5000 ਫਾਰਮ ਵੰਡੇ ਨੇ, ਅੱਜ ਵੀ ਮੰਤਰੀ ਸਾਹਿਬ ਨੇ 4-5 ਹਜ਼ਾਰ ਫਾਰਮ ਇੱਥੇ ਵੰਡੇ ਨੇ, ਉਹ ਭਰੇ ਜਾ ਰਹੇ ਨੇ।